ਸੋ ਲਓ ਜੀ, ਅਨਹਦ ਹੱਲੇ ਤੱਕ ਸੋ ਰਿਹਾ ਤੇ ਸੋ ਇੱਥੇ ਆਪਣੀ ਚਾਹ ਤੱਕ ਬਣ ਚੁੱਕੀ ਆ। ਸੋ ਲਓ ਜੀ, ਚਾਹ ਪਾਣੀ ਪੀ ਲਿਆ ਆਪਾਂ, ਬ੍ਰਸ਼ ਕਰ ਲਿਆ, ਸਾਰਾ ਹੋ ਗਿਆ ਤਿਆਰ ਜੀ। ਮੈਂਗੋ ਸ਼ੇਕ ਸਾਡਾ ਬਣ ਕੇ ਰੈਡੀ ਹੈ, ਇਹ ਦੇਖੋ। ਸੋ ਲਓ ਜੀ, ਨੰਨੇ ਮੁੰਨੇ ਮਹਿਮਾਨ ਆਏ ਹਮਾਰੇ ਪਾਸ। ਠੀਕ ਹੋ ਆਪ? ਸੋ ਲਓ ਜੀ, ਖਾਣਾ ਪੀਣਾ ਹੋ ਗਿਆ ਆਪਣਾ ਸਾਰਿਆਂ ਦਾ, ਹੁਣ ਵਾਰੀ ਹੈਗੀ ਸਾਡੀ ਬਰਤਨ ਧੋਣ ਦੀ। ਗਾਇਸ, ਮੈਨੂੰ ਤਾਂ ਸਾਹ ਹੀ ਨਹੀਂ ਆ ਰਿਹਾ। ਸੋ ਲਓ ਜੀ, ਆਪਾਂ ਹੈਗੇ ਆ ਜੀ ਮਨੀਕਰਨ ਸਾਹਿਬ ਵਾਲੇ ਰਸਤੇ ਦੇ ਉੱਤੇ। ਸੋ ਗਾਇਸ, ਰਸਤੇ ਦੇਖੋ ਤੁਸੀਂ ਕਿੰਨੇ ਸ਼ਾਨਦਾਰ ਆ, ਕਿੰਨੇ ਘੈਂਟ ਆ। ਸੋ ਲਓ ਜੀ, ਗੱਡੀਆਂ ਪੈਂਚਰ ਹੋ ਗਈਆਂ ਸੀ, ਹੁਣ ਥੋੜਾ ਜਿਹਾ ਪੈਂਚਰ ਲਵਾ ਲਿਆ ਤੇ ਚੱਲ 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 ਚੱਲ। ਦੇਖੋ ਕਿਤਨਾ ਲੰਬਾ ਟਰੈਕ ਕਰਕੇ ਆਇਆ ਆ। ਸਾਡੇ ਲੁਧਿਆਣੇ ਵਾਲੇ ਬਹੁਤ ਥੱਕਦੇ ਆ। ਹੱਥ ਫੜਾ।
2 kilometre.
Good morning guys, good morning from Himachal. So ਬਹੁਤ ਵਧੀਆ ਨੀਂਦ ਆਈ ਸੀਗੀ, ਹਟਦੇ ਨਹੀਂ ਹੈਗੇ, ਬੂ ਪੀਣਾ ਬੂ ਪੀਣਾ ਕਰਦੇ ਰਹੇ ਸੀ। ਸੋ ਹੁਣ ਮੈਂ ਚਾਹ ਬਣਾ ਰਿਹਾ ਇਹਨਾਂ ਲਈ ਦੋਨੇ। ਹਾਂਜੀ, ਗੁੱਡ ਮਾਰਨਿੰਗ ਜੀ। ਗੁੱਡ ਮਾਰਨਿੰਗ ਦੀ, ਆ ਜਾਓ।
ਬੱਚੇ ਉੱਠੇ ਕਿ ਨਹੀਂ?
ਸੋ ਲਓ ਜੀ, ਅਨਹਦ ਹੱਲੇ ਤੱਕ ਸੋ ਰਿਹਾ ਤੇ ਸਿਧਾਰਥ ਬਾਰ-ਬਾਰ ਪੰਖਾ ਚਲਾ ਕੇ ਉਹਨੂੰ ਹਵਾ ਦੇ ਰਿਹਾ। ਸੋ ਇੱਥੇ ਆਪਣੀ ਚਾਹ ਤੱਕ ਬਣ ਚੁੱਕੀ ਆ ਤੇ ਸਾਹਮਣੇ ਇੱਕ ਨਾ ਗੱਡੀ ਵਿੱਚ ਦੋਧੀ ਆਇਆ, ਉਹ ਦੇਖ ਸਕਦੇ ਹੋ। ਉੱਥੋਂ ਭਾਜੀ ਹੁਣੀ ਲੈਣ ਗਏ ਨੇ ਦੁੱਧ। ਸੋ ਲੋਕਲ ਇੱਥੋਂ ਦੁੱਧ ਮਿਲ ਗਿਆ, ਬਹੁਤ ਵੱਡੀ ਗੱਲ ਆ। ਸੋ ਦੁੱਧ ਲੈ ਕੇ ਆਪਾਂ ਬੱਚਿਆਂ ਨੂੰ ਚਾਹ ਪਿਲਾਵਾਂਗੇ। ਸੋ ਕੁਛ ਇਦਾਂ ਦਾ ਵਿਊ ਆ ਇੱਥੇ, ਦੇਖੋ 360 ਵਿਊ, ਚਾਰੇ ਪਾਸੇ ਦਰਖਤ ਹੀ ਦਰਖਤ ਨੇ। ਬਹੁਤ ਹੀ ਅੱਛੀ ਲੋਕੇਸ਼ਨ ਮਿਲੀ ਹੈ ਸਾਨੂੰ। ਥੋੜਾ ਜਿਹਾ ਰੋਡ ਤੋਂ ਵੀ ਹਟ ਕੇ ਆ, ਉਹ ਸਾਹਮਣੇ ਰੋਡ ਆ। ਨਾਈਸ। ਚਲੋ ਦੁੱਧ ਆਉਂਦਾ, ਫਿਰ ਚਾਹ ਬਣਾਉਂਦੇ ਆ।
यहाँ सबको चाय का दान दिया जा रहा है।
ਸੋ ਲਓ ਜੀ, ਚਾਹ ਪਾਣੀ ਪੀ ਲਿਆ ਆਪਾਂ, ਬ੍ਰਸ਼ ਕਰ ਲਿਆ, ਸਾਰਾ ਹੋ ਗਿਆ ਤਿਆਰ ਤੇ ਬੱਚੇ ਉੱਪਰ ਖੇਡ ਰਹੇ ਰੂਫਟਾਪ ਟੈਂਟ ਦੇ ਵਿੱਚ। ਸੋ ਹੁਣ ਬੱਚਿਆਂ ਨੂੰ ਤਕਰੀਬਨ 1 ਘੰਟਾ ਹੋ ਗਿਆ ਚਾਹ ਪੀਤੇ ਹੋਏ ਤੇ ਹੁਣ ਬੱਚਿਆਂ ਲਈ ਹਨਾ ਆਹ ਸ਼ੇਕਰ ਜਿਹਾ ਲਿਆ ਸੀਗਾ ਤੇ ਇਹਦੇ ਵਿੱਚ ਆਪਾਂ ਬਣਾਉਂਦੇ ਆ ਮੈਂਗੋ ਸ਼ੇਕ। ਸੋ ਇੱਕ ਮੈਂਗੋ ਲਿਆਂਦਾ ਆ ਤੇ ਦੀਦੀ ਹੁਣੀ ਵੀ ਬਣਾਉਣਾ ਆਪਣੇ ਲਈ। ਸੋ ਮੈਂ ਆਪਣੇ ਬੱਚਿਆਂ ਨੂੰ ਪਹਿਲਾਂ ਪਹਿਲਾਂ ਮੈਂਗੋ ਸ਼ੇਕ ਬਣਾ ਕੇ ਪਿਲਾਵਾਂ ਅੱਜ, ਠੀਕ ਆ ਜੀ। ਸੋ ਚਲੋ ਸ਼ੁਰੂ ਕਰਦੇ ਹਾਂ ਜੀ ਮੈਂਗੋ ਸ਼ੇਕ ਬਣਾਉਣਾ ਆਪਾਂ।
ਸੋ ਲਓ ਜੀ, ਮੈਂਗੋ ਸ਼ੇਕ ਸਾਡਾ ਬਣ ਕੇ ਰੈਡੀ ਹੈ। ਇਹ ਦੇਖੋ, ਛੋਟੇ ਛੋਟੇ ਬੱਚੇ ਆਏ ਹੋਏ ਆ ਸਕੂਲ ਦੇ। ਸੋ ਲਓ ਜੀ, ਮੈਂਗੋ ਸ਼ੇਕ ਬਣ ਕੇ ਆਪਣਾ ਰੈਡੀ ਆ।
इसने पीना?
ਬੱਚਿਆਂ ਤੋਂ ਪੁੱਛਾਂਗੇ ਕਿੱਦਾਂ ਦਾ ਲੱਗਾ। ਐ ਨੰਬਰ 1 ਬਣਿਆ, ਘਰ ਵਰਗਾ, जैसे घर में होता है ना, हमारे पास मैंगो शेक वगैरह बनाते हैं। चलो जी, नन्हे मुन्ने मेहमान आए हमारे पास। हेलो, क्या हाल चाल है?
बढ़िया।
ठीक हो? क्या नाम है आपका? तेरा नाम ਕੀ है?
मेरा नाम अक्षु है।
अक्षु। तेरा नाम?
शिवांश।
शिवांश। आपका?
मेरा नाम दियांश।
ब्यांश। आपका?
विवान।
विवान। वाह, वेरी गुड, वेरी गुड। और ठीक हो? कहाँ पे स्कूल, कहाँ पे आपका?
मनाली।
मनाली में है वो। ਸੋ ਲਓ ਜੀ, ਖਾਣਾ ਪੀਣਾ ਹੋ ਗਿਆ ਆਪਣਾ ਸਾਰਿਆਂ ਦਾ। ਹੁਣ ਵਾਰੀ ਹੈਗੀ ਸਾਡੀ ਬਰਤਨ ਧੋਣ ਦੀ। ਸੋ ਅਸੀਂ ਕਰਨ ਲੱਗੇ ਭੈਣ ਜੀ ਹੁਣਾਂ ਦੀ ਹੈਲਪ ਭਾਂਡੇ ਧੋਣ ਦੇ ਵਿੱਚ, ਤੇ ਭਾਈ ਜੀ ਹੁਣੀ ਲੱਗੇ ਹੋ ਆ ਬੱਚਿਆਂ ਨੂੰ ਖਿਡਾਉਣ ਵਾਸਤੇ। ਤੇ ਚਲੋ ਭਾਂਡੇ ਧੋ ਲਈਏ ਆਪਾਂ ਜਲਦੀ ਜਲਦੀ, ਹੈ ਨਾ। ਸੋ ਲਓ ਜੀ, ਸਾਰੇ ਭਾਂਡੇ ਆਪਣੇ ਧੋ ਚੁੱਕੇ ਆ ਤੇ ਹੁਣ ਆਪਾਂ ਥੋੜਾ ਚਿਰ ਗੱਲਾਂ ਬਾਤਾਂ ਮਾਰਾਂਗੇ। ਸੋ ਬੱਚੇ ਅੰਦਰ ਖੇਡ ਰਹੇ ਆ, ਇੰਜੋਏ ਕਰ ਰਹੇ ਆ, ਦੇਖ ਸਕਦੇ ਹੋ। ਸੋ ਆਪਾਂ ਹੁਣ ਸਾਰੀ ਇਹਦੀ ਕਲੀਨਿੰਗ ਕਰ ਲਈਏ ਗੱਡੀ ਦੀ ਨਾ, ਸਫਾਈ ਜਿਹੜੀ ਆ ਡੇਲੀ ਦੀ ਰੂਟੀਨ ਜਿਹੜੀ ਆਪਣੀ ਹੈਗੀ ਆ ਸਫਾਈ। ਤੇ ਕੱਪੜੇ ਜਿਹੜੇ ਆ ਸਾਰਿਆਂ ਦੀ ਤਹਿ ਵਗੈਰਾ ਲਾ ਲਈਏ, ਕੰਬਲ ਦੀ ਤਾਂ ਲੋੜ ਹੀ ਨਹੀਂ ਪਈ, ਇਹਨੂੰ ਵੀ ਥੱਲੇ। ਸੋ ਗਾਇਜ਼, ਮੈਂ ਨਾ ਉਹ ਚੈੱਕ ਕਰ ਰਿਹਾ ਹਾਰਟ ਰੇਟ। ਹਾਰਟ ਰੇਟ ਕੀ ਹੁੰਦੀ ਹੈ? ਆਕਸੀਜਨ ਲੈਵਲ ਚੈੱਕ ਕਰਦਾ ਤੇ ਨਾਲੇ ਉਹ ਨਹੀਂ ਧੜਕਣ ਵੀ ਹੈਗੀ ਹਾਰਟ ਰੇਟ। ਹਾਰਟ ਰੇਟ ਮੇਰੀ 65 65 ਰਹਿ ਗਈ ਆ ਤੇ ਆਕਸੀਜਨ ਮੇਰਾ ਬਹੁਤ ਘਟ ਗਈ ਬਾਈ, 65 ਕੁ 65 ਰਹਿ ਗਈ। ਦੇਖੋ, ਬਹੁਤ ਔਖਾ, ਸਾਹ ਹੀ ਨਹੀਂ ਆ ਰਿਹਾ। ਮੈਂ ਤਾਂ ਹੀ ਦੇਖਦਾ ਸੀ, ਮੈਂ ਪੇੜ ਦੇ ਥੱਲੇ ਬੈਠਾ ਤਾਂ ਵੀ ਨਹੀਂ ਸਾਹ ਆਉਂਦਾ, ਪਰ ਇਹ ਖਿੱਚੀ ਜਾਂਦੇ ਆ। ਇਸ ਕਰਕੇ ਮੈਂ ਹੁਣੇ ਮੰਗਵਾਈ ਸੀ, ਆ ਚੈੱਕ ਕਰਨੀ ਨੂੰ ਯਾਰ। ਇਹ ਬਹੁਤ ਜ਼ਰੂਰੀ ਚੀਜ਼ ਹੈ, ਇਹ ਨਾਲ ਰੱਖਿਆ ਕਰੋ, ਪਤਾ ਲੱਗ ਜਾਂਦਾ ਤੁਹਾਨੂੰ ਕਾਹਤੇ ਕੀ ਪ੍ਰੋਬਲਮ ਆ। ਹੋ ਗਈ ਚੈੱਕ ਇਹ ਬਸ ਇੱਧਰਲੀ ਉਂਗਲੀ 'ਚ ਦੇਖਾਂ। ਇਹ ਦੇਖੋ, ਮੈਂ ਚੈੱਕ ਕਰ ਰਿਹਾ ਆਪਣੀ ਉਹ ਹਾਰਟ ਰੇਟ ਕੀ ਹੁੰਦੀ ਹੈ, ਆਕਸੀਜਨ ਲੈਵਲ। ਦੇਖੋ, ਹੈ ਹੀ ਨਹੀਂ, ਇੰਨੀ ਘਟ ਗਈ, ਬਿਲਕੁਲ ਹੀ ਜ਼ੀਰੋ ਆ। ਗਾਇਸ, ਮੈਨੂੰ ਤਾਂ ਸਾਹ ਹੀ ਨਹੀਂ ਆ ਰਿਹਾ। ਹਾਂ, ਨਹੀਂ, ਆ ਗਿਆ, ਆ ਗਿਆ, ਆ ਗਿਆ। ਉਹਦੇ ਹੁਣ ਵੱਧ ਗਈ, 95 ਹੋ ਗਈ।
95 ਤੇ 68। ਮੇਰਾ ਹਾਰਟ ਰੇਟ ਥੋੜੀ ਘੱਟ ਆ ਤੇ ਆਕਸੀਜਨ ਠੀਕ ਆ, ਥੋੜੀ ਜਿਹੀ ਮੀਡੀਅਮ ਜਿਹੀ ਆ, ਯਾਨੀ ਕਿ ਪੂਰੀ ਪੂਰੀ ਆ, ਬਚਣੇ ਜੋਗੀ ਹੈਗੀ ਆ। ਬਚ ਜਾਣਾ, ਬਚ ਜਾਣਾ ਆਪਾਂ, ਬਚ ਜਾਣਾ। ਸੋ ਲਓ ਜੀ, ਸਾਰਾ ਹੀ ਅਸੀਂ ਕਚਰਾ ਜਿਹੜਾ ਇੱਥੋਂ ਚੱਕ ਦਿੱਤਾ। ਮਾੜਾ ਮੋਟਾ ਜਿਹੜਾ ਹੈਗਾ ਆ ਉਹ ਪਹਿਲਾਂ ਦਾ ਹੀ ਆ ਤਕਰੀਬਨ। ਜਿੰਨਾ ਵੀ ਇੱਥੇ ਲੇਸ ਕੁਰਕੁਰੇ ਦੇ ਪੈਕਟ ਸੀ ਪਹਿਲਾਂ ਵਾਲੇ ਵੀ, ਉਹ ਵੀ ਅਸੀਂ ਚੱਕ ਦਿੱਤੇ ਆ। ਠੀਕ ਆ ਜੀ। ਸੋ ਆ ਪੱਤੇ ਵਗੈਰਾ ਪਏ ਆ ਤੇ ਆ ਇੱਕ ਬ੍ਰੈਡ ਆ ਵੀ ਚਲੋ ਕੁੱਤੇ ਨੇ ਛੱਡ ਦਿੱਤਾ ਕੁੱਤੇ ਲਈ, ਹੋਰ ਨਹੀਂ ਕੁਛ ਆਪਾਂ ਛੱਡਿਆ। ਬਾਕੀ ਸਾਰਾ ਜਿੱਦਾਂ ਸੀਗਾ ਉਹਦੇ ਨਾਲ ਵੀ ਵਧੀਆ ਕਰ ਦਿੱਤਾ। ਠੀਕ ਹੈ ਜੀ। ਸਾਰਾ ਜਿਹੜਾ ਕਚਰਾ ਆ ਅਸੀਂ ਉਹ ਉੱਥੇ ਕਚਰਾ ਸਿੱਟਿਆ ਹੋਇਆ ਸਾਰਿਆਂ ਨੇ। ਇੱਥੋਂ ਕਹਿੰਦੇ ਕਚਰਾ ਕਚਰੇ ਵਾਲੇ ਲੈ ਜਾਂਦੇ ਆ, ਇਸ ਕਰਕੇ ਅਸੀਂ ਉੱਥੇ ਸੁੱਟ ਦਿੱਤਾ। ਸੋ ਸਾਰੀ ਕਲੀਨਿੰਗ ਹੋ ਚੁੱਕੀ ਆ, ਗੱਡੀ ਸਟਾਰਟ ਆ। ਬਸ ਹੁਣ ਚੱਲੀਏ ਜੀ ਅਸੀਂ ਆਪਣੇ ਨੈਕਸਟ ਡੈਸਟੀਨੇਸ਼ਨ ਵੱਲ। ਸੋ ਲਓ ਜੀ, ਆਪਾਂ ਹੈਗੇ ਆ ਜੀ ਮਨੀਕਰਨ ਸਾਹਿਬ ਵਾਲੇ ਰਸਤੇ ਦੇ ਉੱਤੇ। ਆਪਾਂ ਜਾ ਰਹੇ ਆ, ਕਿੱਥੇ ਜਾ ਰਹੇ ਸੀ? ਮਹਾਦੇਵ ਮੰਦਿਰ, BijliMahadevMandir। ਸੋ ਕਾਫੀ ਪ੍ਰਾਚੀਨ ਮੰਦਿਰ ਆ। ਸੋ ਦੇਖਦੇ ਆ ਕੀ ਉੱਥੇ ਦਾ ਇਤਿਹਾਸ ਆ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਬਣੇ ਰਹੋ ਵੀਡੀਓ 'ਚ। ਸੋ ਲਓ ਜੀ, ਹੁਣ ਟਾਈਮ ਆ ਗਿਆ ਤਾਂ ਕੁਛ ਪੀਣ ਦਾ। ਸੋ ਆਪਾਂ ਹੁਣ ਇੱਥੇ ਲੱਗੇ ਆ ਜੀ ਪੀਣ ਰਸ। ਬੱਚਿਆਂ ਨੂੰ ਵੀ ਰਸ ਪਿਲਾ ਦਈਏ ਨਾ। ਉਹ ਖੜੀਆਂ ਸਾਡੀਆਂ ਗੱਡੀਆਂ। ਸੋ ਲਓ ਜੀ, ਮਨੀਕਰਨ ਸਾਹਿਬ ਵਾਲੇ ਰਸਤੇ ਤੋਂ ਆਪਾਂ ਕਰਾਂਗੇ ਆਹ ਫਲਾਈਓਵਰ ਤੋਂ ਲੈਫਟ। ਸੋ ਜਿਹੜਾ ਇਹ ਪੁਲ ਆ ਇਹ ਜਾਂਦਾ ਸਿੱਧਾ ਹੀ ਬਿਜਲੀ ਮਹਾਦੇਵ। ਸੋ ਲਿਖਿਆ ਨਹੀਂ ਵੈਸੇ ਕਿਤੇ ਵੀ, ਦੇਖਦੇ ਆ, ਕਹਿੰਦੇ ਤਾਂ ਹੈ ਉੱਥੇ ਲੋਕਲ ਪੁੱਛਿਆ ਕਿਸੇ ਨੂੰ। ਚਲੋ ਜੀ, ਬਿਜਲੀ ਮਹਾਦੇਵ ਦੇ ਰਸਤੇ ਤੇ ਅਸੀਂ ਆ ਗਏ ਆ। ਸੋ ਇਹ ਨਦੀ ਅਸੀਂ ਕ੍ਰਾਸ ਕਰ ਰਹੇ ਆ। ਉੱਪਰ ਪਹਾੜ ਦੇਖੋ ਕਿੰਨਾ ਵੱਡਾ। ਸੋ ਲਓ ਜੀ, ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ ਇੱਥੇ। ਤੇ ਰਸਤਾ ਥੋੜਾ ਜਿਹਾ ਟਾਈਟ ਜਿਹਾ ਆ ਤੇ ਹੈ ਵੀ ਥੋੜਾ ਜਿਹਾ ਖਤਰਨਾਕ ਖਤਰਨਾਕ ਖਤਰਨਾਕ। ਸੋ ਗਾਇਸ, ਰਸਤੇ ਦੇਖੋ ਤੁਸੀਂ ਕਿੰਨੇ ਸ਼ਾਨਦਾਰ ਆ, ਕਿੰਨੇ ਘੈਂਟ ਆ। ਵਿਊ ਤਾਂ ਨੰਬਰ 1, ਮੈਂ ਕਿਹਾ ਜ਼ਬਰਦਸਤ। ਓਏ ਹੋਏ, ਸੋਹਣਾ ਵਿਊ, ਸੋਹਣਾ ਵਿਊ, ਕਿਆ ਬਾਤ ਹੈ, ਕਿਆ ਬਾਤ ਹੈ, ਸ਼ਾਨਦਾਰ। ਰਸਤੇ ਬੜੇ ਖਤਰਨਾਕ ਆ ਯਾਰ। ਆਪਾਂ ਪਹੁੰਚ ਚੱਲੇ ਆ ਬਿਜਲੀ ਮਹਾਦੇਵ ਟੈਂਪਲ ਦੇ ਕੋਲ ਬਿਲਕੁਲ। ਹਲੇ ਤਕਰੀਬਨ 3-4 ਕਿਲੋਮੀਟਰ ਹੋਰ ਚੜ੍ਹਾਈ ਉੱਪਰ ਚੜਾਂਗੇ, ਦੇਖ ਸਕਦੇ ਹੋ। ਸੋ ਅਸੀਂ ਉਹ ਉੱਥੋਂ ਆਏ ਆ ਭੁੰਤਰ ਤੋਂ। ਨੀਚੇ ਜੋ ਦੇਖ ਰਹੇ ਆ ਨਾ ਤੁਸੀਂ, ਬ੍ਰਿਜ ਫਲਾਈਓਵਰ ਬਣਿਆ ਹੋਇਆ, ਮੈਂ ਜ਼ੂਮ ਕਰਕੇ ਦਿਖਾਉਣਾ ਇੱਕ ਮਿੰਟ ਨਾ। ਅਸੀਂ ਆਏ ਆ, ਇਹ ਜੋ ਬ੍ਰਿਜ ਆ ਨਾ, ਇੱਥੋਂ ਅਸੀਂ ਲੈਫਟ ਟਰਨ ਲਿਆ ਆ ਮਨੀਕਰਨ ਸਾਹਿਬ ਵਾਲੇ ਰੋਡ ਤੇ। ਜੋ ਰਾਈਟ ਸਾਈਡ ਆ, ਇਹ ਜਾ ਰਿਹਾ ਆ ਮਨਾਲੀ ਨੂੰ। ਸੋ ਅਸੀਂ ਪਹਾੜਾਂ ਦੇ ਬਿਲਕੁਲ ਟੌਪ ਦੇ ਉੱਤੇ ਪਹੁੰਚ ਚੁੱਕੇ ਹਾਂ, ਦੇਖ ਸਕਦੇ ਹੋ। ਇਹ ਖੜੀਆਂ ਸਾਡੀਆਂ ਗੱਡੀਆਂ। ਆਪਾਂ ਆਏ ਬਿਜਲੀ ਮਹਾਦੇਵ ਟੈਂਪਲ ਦੇ ਰੋਡ ਦੇ ਉੱਤੇ। ਸੋ ਪਹਾੜੀ ਦੇਖੋ ਕਰ ਰਹੇ ਇੰਜੋਏ ਆਪਣੇ ਪਹਾੜੀ ਗਾਣਿਆਂ ਦੇ ਉੱਤੇ। ਛੁੱਟੀ ਛੱਟੀ ਹੋਣੀ ਹੈ, ਵਿਹਲੇ ਹੋਣੇ ਅੱਜ। ਸੋ ਗਾਇਸ, ਦੇਖ ਸਕਦੇ ਹੋ ਤੁਸੀਂ ਕਿੰਨੀ ਦੂਰ, ਕਿੰਨੀ ਹਾਈਟ ਤੇ, ਔਰ ਦੁਨੀਆ ਜਿਹੜੀ ਨੀਚੇ ਹੈ ਉਹਨਾਂ ਤੋਂ ਕਿੰਨੀ ਹਾਈਟ ਦੇ ਉੱਪਰ ਦੁਨੀਆ ਰਹਿ ਰਹੀ ਹੈ। ਇਹ ਜਿਹੜਾ ਨੀਚੇ ਜਿਹੜਾ ਰੋਡ ਜਾ ਰਿਹਾ ਇਹ ਵਾਲਾ, ਇਹ ਹੈਗਾ ਮਨੀਕਰਨ ਸਾਹਿਬ ਵਾਲਾ ਰੋਡ, ਤੇ ਉੱਥੇ ਵੀ ਦੁਨੀਆ ਜਾ ਰਹੀ ਤੇ ਅਸੀਂ ਸੋਚਦੇ ਬਹੁਤ ਹਾਈਟ ਤੇ ਰਹਿ ਰਿਹਾ, ਲੇਕਿਨ ਤੁਸੀਂ ਇੱਥੋਂ ਦੇਖ ਸਕਦੇ ਹੋ ਕਿੰਨੀ ਦੁਨੀਆ ਕਿੰਨੀ ਹਾਈਟ ਤੇ, ਬੱਦਲਾਂ ਦੇ ਵਿੱਚ ਵੀ ਘਰ ਨੇ ਉਹ, ਦੇਖ ਸਕਦੇ ਹੋ। ਕਿਆ ਬਾਤ ਹੈ! ਇਸ ਤੋਂ ਵੀ ਉੱਪਰ ਨੇ, ਇਹ ਦੇਖੋ, ਹਲੇ ਇਹ ਤੋਂ ਉੱਪਰ ਵੀ ਹੋ ਸਕਦੇ ਨੇ ਬਈ। ਸੋ ਬਿਊਟੀਫੁਲ, ਸੋ ਬਿਊਟੀਫੁਲ। ਠੰਡੀ ਠੰਡੀ ਹਵਾ ਆ ਰਹੀ ਹੈ, ਮਜ਼ਾ ਆ ਗਿਆ ਬਈ। ਸੋ ਦੇਖ ਸਕਦੇ ਹੋ ਜੀ ਦੁਨੀਆ ਕਿਹੋ ਜਿਹੀ ਹੈ, ਖੂਬਸੂਰਤ। ਇਹ ਪ੍ਰਕਿਰਤੀ ਦੇ ਨਜ਼ਾਰੇ, ਪ੍ਰਕਿਰਤੀ ਦੇ ਨਜ਼ਾਰੇ। Wow wow, so beautiful, so beautiful. Mahadev ji के मंदिर जाने के लिए यहाँ पे आपको गाड़ी वगैरह पार्क करनी पड़ेगी और यहाँ पे देख सकते हो एप्पल के पेड़ जो है लगे हुए हैं। चलो जी, हम लोग पहुंच चुके हैं बिजली महादेवी के टेम्पल पे। आंटी जी मिली हैं यहाँ पे, इन्होंने एक स्टॉल भी लगाया हुआ है। सो यहाँ पे इनकी पार्किंग है, पेड पार्किंग है। 100 रुपये कितना आंटी जी पैसे?
100 100 100 100।
100 रुपया है, तो 100 रुपया आंटी जी लेंगे। सो गाड़ी की सेफ्टी भी है और सबसे बड़ी बात ये देखिए, यहाँ पे एप्पल के पेड़ भी हैं। वाह, एप्पलों के बाग के अंदर हमारी गाड़ी खड़ी है आज है। आंटी जी, मेरे को एक बात पूछनी है, जो बिजली महादेव जी का टेम्पल है, मंदिर है, उसकी क्या विशेषता है और क्या उसका इतिहास है? आप तो लोकल को पता होगा।
इतिहास तो यही है कि वहाँ पे बिजली पड़ती है।
बिजली पड़ती है।
हाँ, उसको यानी कि बाहर नहीं निकालते हम लोग, बाहर गुप्त ही रख लेते हैं।
मंदिर को, शिवलिंग को गुप्त रखते हैं फिर जब बिजली।
शिवलिंग को। हाँ, उसको बाहर नहीं निकालते हम, बताते ही नहीं है, हमारे को भी नहीं पता था खुद।
ओके।
हाँ जी, वही है।
बिजली हर साल गिरती है वहाँ पे?
नहीं।
हाँ।
कभी कभी। जब भगवान पर मुसीबत आए।
कभी कभी गिरती। ओके।
हाँ जी।
तो ये जो वैसे वो अभी शिवलिंग देख सकते हैं, मत्था टेक सकते हैं वहाँ पे?
हाँ जी, बिल्कुल।
तो कब उसको कवर करते हैं?
वो तो जब जैसे पूजा पाठ होती है उसके बाद।
उसको ढकते कब, कवर करते? ओके।
पूजा पाठ होती है ना मक्खन से।
हाँ जी, दूध से, मक्खन से।
मक्खन लगा के वो तो भगवान की देन है, जब भगवान प्रकट होते तभी, नहीं तो खंडित होते हो गए होते हो, ठीक हो जाते फिर।
हाँ जी। ਓਕੇ ਜੀ।
गाँव।
ਸੋ ਲਓ ਜੀ, 2 ਕਿਲੋਮੀਟਰ ਦਾ ਟਰੈਕ ਕਹਿੰਦੇ ਆ। ਸੋ ਚਲੋ ਜੈਕਾਰਾ ਲਾਓ ਜੀ ਮਹਾਦੇਵ ਜੀ ਦਾ।
ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ। ਮਹਾਦੇਵ ਜੀ ਦੇ ਜੈਕਾਰੇ ਦੇ ਨਾਲ ਅਸੀਂ ਆਪਣੀ ਜਿਹੜੇ ਟਰੈਕ ਦੀ ਸ਼ੁਰੂਆਤ ਕਰ ਰਹੇ ਹਾਂ। ਸੋ ਟਰੈਕ ਕੁਛ ਇੱਦਾਂ ਦਾ ਹੋਣਾ, ਦੇਖਿਓ ਖਤਰਨਾਕ ਜਿਹਾ। ਮੈਂ ਨਾਲ ਇਹਨੂੰ ਚੱਕਿਆ ਹੈ, ਭੋਲੂ ਨਾਲ ਨੂੰ, ਛੋਟੂ ਜਿਹਾ ਨੂੰ। सो गाइस, गुर रहमत की ऑक्सीजन चेक की। ऑक्सीजन ठीक थी आपकी गुर रहमत? 91 92 आ रही है, ठीक है। सो अभी हम लोग जा रहे हैं मंदिर की तरफ। बहुत ही एडवेंचर रास्ता है भाई, देख सकते हो पूरा टूटा हुआ है। Source of water. ਸੋ ਲਓ ਜੀ, ਇੱਥੋਂ ਪਾਣੀ ਮਿਲ ਰਿਹਾ, ਇਹ ਪਿਓਰ 100% ਪਿਓਰ ਮਿਨਰਲ ਵਾਟਰ ਹੈ, ਠੀਕ ਹੈ ਜੀ। ਬਰਫ ਵਰਗਾ ਠੰਡਾ। ਓਕੇ, ਸੋ ਹੁਣ ਆਪਾਂ ਇਹਨੂੰ ਪੀਵਾਂਗੇ ਤੇ ਨਾਲ ਹੀ ਆਪਾਂ ਮੂੰਹ ਹੱਥ ਧੋਵਾਂਗੇ, 10 ਮਿੰਟ ਆਰਾਮ ਕਰਾਂਗੇ ਕਿਉਂਕਿ हेलो गाइस, मैं ठंडे पानी से हाथ धो रहा हूँ, मुंह धो रहा हूँ। देखो, पता नहीं कहाँ से आ रहा है ये। अभी मैं इसको पीऊंगा, देखिए। हाँ, 100%। ਸੋ ਦੇਖ ਸਕਦੇ ਹੋ ਗਾਇਸ, ਇਹੋ ਜਿਹਾ ਕੁਝ ਟਰੈਕ ਹੁਣ ਸਾਡਾ ਦੁਬਾਰਾ ਤੋਂ ਸ਼ੁਰੂ ਹੋ ਗਿਆ। ਇੱਕ ਮੈਂ ਕੱਲ ਯਾਰ ਚੱਪਲਾਂ ਲੈ ਲਈਆਂ ਨਵੀਆਂ ਚੱਪਲਾਂ, ਮੈਨੂੰ ਇਦਾਂ ਦੀਆਂ ਲੈ ਲਈਆਂ, ਦੇਖੋ ਚੁੱਭਣ ਜਿਹੀ ਵਾਲੀਆਂ। ਮੈਂ ਕਿਹਾ ਇੱਕੋ ਐਕਵਾ ਪ੍ਰੈਸ਼ਰ ਵਾਲੀਆਂ ਆ, ਵੀ ਚੱਲ ਆਰਾਮ ਮਿਲੂਗਾ ਪੈਰਾਂ ਨੂੰ। ਆਰਾਮ ਤਾਂ ਸਵਾਹ ਮਿਲਣਾ ਸੀ, ਮੈਂ ਤਾਂ ਦੁਖੀ ਹੋਇਆ ਪਿਆ।
कोई दुकान है जहाँ से पानी वगैरह मिल जाए आगे?
ਸੋ ਲਓ ਜੀ, ਗੱਡੀਆਂ ਪੈਂਚਰ ਹੋ ਗਈਆਂ ਸੀ, ਹੁਣ ਥੋੜਾ ਜਿਹਾ ਪੈਂਚਰ ਲਵਾ ਲਿਆ ਤੇ ਹੁਣ ਆਪਾਂ ਤੁਰ ਪਏ ਆ ਫੇਰ। ਲਓ ਜੀ, ਇਹੋ ਜਿਹਾ ਕੁਝ ਟਰੈਕ ਆ ਇੱਥੇ ਜਾਣ ਲਈ। ਕਿਆ ਬਾਤ ਹੈ, ਕਿਆ ਬਾਤ ਹੈ। ਨਿੱਕੀ ਜਿਹੀ ਪਗਡੰਡੀ ਆ।
ਆ ਚੱਪਲ ਰਹਿ ਗਈ ਤੁਹਾਡੇ ਬੱਚੇ ਦੀ।
ਮੇਰੇ ਵਾਲੇ ਦੀ ਹੈ।
ਅੱਛਾ।
ਕਾਪੀਰਾਈਟ ਤਾਂ ਆ ਹੀ ਜਾਏਗਾ। ਚੱਲ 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 ਚੱਲ।
ਚੱਲ ਕਰ ਨਾ।
सो गाइस, बहुत ही मुश्किल ट्रैक है ये वाला, 2-2.5 ਮਿੰਟ, 3 ਕਿਲੋਮੀਟਰ ਹੈ। ਥੋੜਾ ਹੀ ਹੈ ਭਾਈ, ਅੰਦਾਜ਼ਾ 500 ਕਿਲੋਮੀਟਰ ਦੇ ਨੇੜੇ ਤੇੜੇ।
ਥੋੜਾ ਹੀ ਹੈ ਭਾਜੀ। ਲਾ ਲਓ 20 ਮਿੰਟ ਦਾ ਅੱਧਾ ਘੰਟਾ ਲਾ ਲਓ।
ਅੱਧਾ ਘੰਟਾ ਹਲੇ ਹੋਰ।
ਮਤਲਬ ਬੈਠ ਬੈਠ ਕੇ ਜਾਓਗੇ ਤਾਂ।
ਓਕੇ, ਆਰਾਮ ਆਰਾਮ ਸੇ।
ਐਂ ਚਲੇ ਗਏ ਫਿਰ ਤਾਂ 15 ਮਿੰਟ ਦੀ ਗੇਮ ਹੈ।
ਓਕੇ ਓਕੇ, ਠੀਕ ਹੈ ਜੀ। ਸੋ ਮੇਰਾ ਪੁੱਤ ਅਨਹਦ ਬਹੁਤ ਹੀ ਬਰੇਵ ਹੈ, ਬਹੁਤ ਹੀ ਸਟਰੋਂਗ ਹੈ, ਜੋ ਟਰੈਕ ਕਰ ਰਿਹਾ ਹੈ। सो काफ़ी मेरे को मान है अपने बेटे पे। छोटा सा है, देखो कितना लंबा ट्रैक करके आया है। और अभी भी अनहद, एक मिनट पीछे देखो बेटा, थके तो नहीं? खुश, हैप्पी है ना? आराम से चलो। सो जी देखो कैसा कैसा रास्ता है यहाँ से। हाँ, छोटा छोटा सा रास्ता, आराम से बेटा, नीचे गिर जाओगे।
अरे कुछ नहीं।
ਓਏ ਜਸ, ਧਿਆਨ ਨਾਲ।
ਕਿੰਨਾ ਸੋਹਣਾ ਇੱਥੇ ਵਿਊ ਹੈ ਨਾ, ਬਹੁਤ ਹੀ very nice, very nice, very nice, ਬਹੁਤ ਹੀ ਖੂਬਸੂਰਤ। ਔਰ ਮੇਰੇ ਨਾਲ ਮੇਰਾ ਸਿਧਾਰਥ ਵੀ ਚੱਲ ਰਿਹਾ ਹੈ और अनहद भी चल रहा है अभी। सो ये है यहाँ का व्यू जो बहुत ही शानदार है, ਨੰਬਰ 1। ਆ ਸਾਡੇ ਲੁਧਿਆਣੇ ਵਾਲੇ ਬਹੁਤ ਥੱਕਦੇ ਆ, 2 ਕੁ ਮਿੰਟ ਜਾਂਦੇ ਫੇਰ ਬਹਿ ਜਾਂਦੇ ਆ। ਤੁਸੀਂ ਨਾਲ ਰੈੱਡ ਬੁੱਲ ਪਿਲਾ ਕੇ ਲਿਆਉਣੇ ਸੀ ਇਹਨਾਂ ਨੂੰ। ਆ ਦੇ।
ਹਿਸਾਬ ਨਾਲ ਰੈੱਡ ਬੁੱਲ ਦਾ ਖਰਚਾ ਜ਼ਿਆਦਾ ਹੋ ਜਾਣਾ ਸੀ ਟੂਰ ਨਾਲੋਂ।
ਚਲੋ ਚਲੋ, ਲਗਾਓ ਹੱਥ, ਕੋਈ ਬਾਤ ਨਹੀਂ, ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ। ਆ ਲੈ।
हाथ ला दिया मैंने।
ਚਲੋ, तुम भी ਲਵਾਉਣਾ ਹੈ ਹੱਥ ਫੜਾ। ਚਲੋ आ जाओ, आ जाओ बेटा, आ जाओ। इधर इधर आओ, इधर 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 इधर। चलो चलो, भाग के जाओ। सो गाइस, काफ़ी चलने के बाद यहाँ पे एक शॉप आई है, वहाँ से बच्चों की जिद थी कि लिमका पीना है। सो सबको हम लोग लिमका लेके दे रहे हैं, लिमका पी रहे हैं बच्चे। सो
पापा जी।
हाँ जी बेटा, thank you.
ਜ਼ਿਆਦਾ ਨਾ ਪਿਆਓ ਇਹਨਾਂ ਨੂੰ, ਪਾਣੀ ਮੁੜ ਕੇ ਗਲਾ ਸੁੱਕੇਗਾ ਇਹਨਾਂ ਦਾ।
ਕਿੰਨਾ? ਉੱਚੀ ਬੋਲ, ਉੱਚੀ ਬੋਲ।
2 ਕਿਲੋਮੀਟਰ।
2 ਕਿਲੋਮੀਟਰ। ਸੋ ਕਾਫੀ ਲੋਕ यहाँ पे ਮੱਥਾ ਟੇਕ ਕੇ ਆ ਰਹੇ ਹੈ। ਸੋ ਲਓ ਜੀ, ਨਾਲ ਇੱਥੇ ਟੈਂਟ ਵੀ ਲੱਗੇ ਆ, ਰਾਤ ਨੂੰ ਵੀ ਰਹਿ ਸਕਦੇ ਤੁਸੀਂ ਅਗਰ ਰੁਕਣਾ ਹੋਵੇ ਤਾਂ ਰਾਤ ਨੂੰ ਰਹਿ ਸਕਦੇ ਆ। ਖਾਣ ਪੀਣ ਦਾ ਹੋਮ ਸਟੇ ਵੀ ਹੈ ਵੀ ਨਾ, ਤੁਸੀਂ ਰੁਕ ਸਕਦੇ ਆ, ਖਾ ਪੀ ਸਕਦੇ ਆ, ਕੋਈ ਦਿੱਕਤ ਪਰੇਸ਼ਾਨੀ ਨਹੀਂ। ਨੈਟਵਰਕ ਫੁੱਲ ਆ ਇੱਥੇ।